ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਲੱਗੇ ਹਾਂ ਜੀ ਗੋਲ ਗੱਪਾ ਰੈਸਪੀ ਬਣਾਉਣ। ਗੋਲ ਗੱਪੇ ਬਣਾਵਾਂਗੇ ਜੀ ਆਪਾਂ ਮਿੱਠੇ ਪਾਣੀ ਵਾਲੇ। ਬੱਚਿਆਂ ਨੂੰ ਛੁੱਟੀਆਂ ਹੋਈਆਂ ਹੋਈਆਂ ਨੇ, ਕਹਿੰਦੇ ਸਾਨੂੰ ਤਾਂ ਗੋਲ ਗੱਪੇ ਖਿਲਾਓ, ਅਸੀਂ ਤਾਂ ਗੋਲ ਗੱਪੇ ਖਾਣੇ ਨੇ। ਲੋ ਜੀ, ਇੱਧਰ ਆਪਣੇ ਕੜਾਹੀ ਦੇ ਵਿੱਚ ਤੇਲ ਪਾ ਦਿਆ। ਐਨੇ ਆਪਣਾ ਹੋ ਜਾਏ ਤੇਲ ਗਰਮ ਤੇ ਐਨੇ ਆਪਾਂ ਇੱਧਰ ਮਿੱਠਾ ਪਾਣੀ ਬਣਾ ਲੈਂਦੇ ਹਾਂ ਗੋਲ ਗੱਪਿਆਂ ਵਾਲਾ। ਆ ਦੇਖੋ, ਆਪਾਂ ਨੇ ਨਾ ਇਹ ਪਾਣੀ ਦੇ ਵਿੱਚ ਚੀਨੀ ਪਾਈ ਸੀਗੀ, ਇਹ ਵਾਲੀ ਇੱਕ ਕੋਲੀ, ਇਹ ਵਾਲੀ ਇੱਕ ਪੂਰੀ ਕੋਲੀ ਭਰ ਕੇ ਆਪਾਂ ਨੇ ਚੀਨੀ ਦੀ ਪਾ ਕੇ ਆਪਾਂ ਨੇ ਗੈਸ ਤੇ ਰੱਖਤੇ ਸੀਗਾ ਪਾਣੀ, ਤੇ ਹੁਣ ਇਹ ਬਿਲਕੁਲ ਘੁਲ ਗਿਆ। ਘੁਲ ਕੇ ਹੁਣ ਆਪਾਂ ਇਹਦੇ ਵਿੱਚ ਸਾਰਾ ਸਮਾਨ ਪਾ ਲਾਂਗੇ। ਤੇ ਇੱਧਰ ਆਪਣੇ ਹੈਗੇ ਨੇ ਜੀ ਇਹ ਗੋਲ ਗੱਪੇ। ਐਨੇ ਆਪਣਾ ਤੇਲ ਗਰਮ ਹੋ ਜਾਊਗਾ, ਐਨੇ ਆਪਾਂ ਪਾਣੀ ਬਣਾ ਲਈਏ। ਇੱਧਰ ਬਣਾਉਣ ਲੱਗੇ ਆਪਣੇ ਗੋਲ ਗੱਪਿਆਂ ਦਾ ਪਾਣੀ, ਤੇ ਇੱਧਰ ਆਪਣਾ ਤੇਲ ਵੀ ਫੁੱਲ ਗਰਮ ਹੋ ਗਿਆ। ਪਹਿਲਾਂ ਆਪਾਂ ਪਾਣੀ ਉਹ ਬਣਾ ਕੇ ਰੱਖ ਲੈਂਦੇ ਹਾਂ, ਇਹਦੇ ਵਿੱਚ ਪਾ ਦਾਂਗੇ ਬਰਫ਼ ਫਿਰ, ਹਨਾ। ਤੇ ਇਹ ਹੈਗੇ ਸਭ ਤੋਂ ਪਹਿਲਾਂ ਆਪਣਾ ਭੁੰਨ ਕੇ ਪੀਸਿਆ ਹੋਇਆ ਜੀਰਾ, ਅਜਵਾਇਣ, ਕਾਲੀ ਮਿਰਚ, ਕਾਲਾ ਨਮਕ, ਅਮਚੂਰ ਪਾਊਡਰ, ਇਹ ਸਾਰਾ ਸਮਾਨ ਇਹਦੇ ਵਿੱਚ ਇਹ ਪਾ ਦਾਂਗੇ ਆਪਾਂ ਇੱਕ ਚਮਚ। ਤੇ ਇਹ ਪਾਵਾਂਗੇ ਜੀ ਆਪਾਂ ਕਾਲਾ ਨਮਕ, ਅੱਧਾ ਕੁ ਚਮਚ ਪਾਵਾਂਗੇ ਆਪਾਂ ਕਾਲੇ ਨਮਕ ਦਾ, ਕਾਲੀ ਮਿਰਚ, ਲਾਲ ਮਿਰਚ ਤੇ ਚਿੱਟਾ ਨਮਕ। ਤੇ ਆਪਾਂ ਲਿਆਏ ਜੀ ਇਹ ਪਾਣੀ ਪੂਰੀ ਮਸਾਲਾ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਇਹ। ਸੌਰੀ, ਲੋ ਜੀ, ਇਹ ਹੈਗਾ ਆਪਣਾ ਪਾਣੀ ਪੂਰੀ ਮਸਾਲਾ। ਇਹ ਪਾ ਦਾਂਗੇ ਇੰਨਾ ਸਾਰਾ ਆਪਾਂ, ਅੱਧੀ ਕੁ ਕੜਛੀ ਪਾਵਾਂਗੇ। ਤੇ ਇਹ ਹੈਗੀ ਜੀ ਆਪਣੀ ਘਰ ਦੀ ਬਣਾਈ ਹੋਈ ਸੌਸ ਖੱਟੀ ਮਿੱਠੀ, ਇੱਕ ਕੜਛੀ ਪਾ ਦਾਂਗੇ ਆਪਾਂ ਇਹਦੀ। ਲੋ ਜੀ, ਹੁਣ ਆਪਾਂ ਇਹਨੂੰ ਕਰਾਂਗੇ ਪਹਿਲਾਂ ਇਦਾਂ ਹੀ ਮਿਕਸ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ।
ਜਿੰਨਾ ਕੁ ਤੁਸੀਂ ਪਾਣੀ ਬਣਾਉਣਾ ਹੋਇਆ ਹਨਾ, ਓਨਾ ਕੁ ਤੁਸੀਂ ਇਹਦੇ ਵਿੱਚ ਮਿੱਠਾ, ਨਮਕ, ਮਿਰਚ ਜੋ ਵੀ ਪਾਉਣਾ ਚਾਹੁੰਦੇ ਹੋ ਹਨਾ ਪਾ ਸਕਦੇ ਹੋ। ਆਪਾਂ ਹਜੇ ਇਹਦੇ ਵਿੱਚ ਇੱਕ ਡੱਬੂ ਪਾਣੀ ਦਾ ਹੋਰ ਪਾਵਾਂਗੇ ਤੇ ਫਿਰ ਚੈੱਕ ਕਰਾਂਗੇ, ਜੇ ਆਪਾਂ ਨੂੰ ਲੱਗਿਆ ਵੀ ਮਿੱਠਾ ਜਾਂ ਕੁਛ ਘੱਟ ਹੈ ਫਿਰ ਆਪਾਂ ਹੋਰ ਪਾ ਲਾਂਗੇ ਥੋੜ੍ਹਾ ਜਿਹਾ ਸਮਾਨ। ਇਹ ਤਾਂ ਪਾਇਆ ਹੀ ਨਹੀਂ ਸੌਸ ਤਾਂ ਅੱਧੀ ਕੁ ਕੜਛੀ। ਲਓ ਜੀ, ਇਹ ਆਪਣਾ ਬਣ ਗਿਆ ਖੱਟਾ ਮਿੱਠਾ ਪਾਣੀ। ਆਪਾਂ ਨੇ ਤਿੱਖਾ ਪਾਣੀ ਨਹੀਂ ਬਣਾਇਆ, ਬਸ ਆਪਾਂ ਨੇ ਖੱਟਾ ਮਿੱਠਾ ਪਾਣੀ ਬਣਾਇਆ ਕਿਉਂਕਿ ਸਾਰੇ ਬੱਚੇ ਵੀ ਵੱਡੇ ਵੀ ਇਹ ਪਾਣੀ ਨੂੰ ਹੀ ਪਸੰਦ ਕਰਦੇ ਆ। ਤੁਸੀਂ ਇਹਦੇ ਵਿੱਚ ਬੂੰਦੀ ਵੀ ਪਾ ਸਕਦੇ ਹੋ, ਆਪਾਂ ਨੇ ਇਹਦੇ ਵਿੱਚ ਬੂੰਦੀ ਨਹੀਂ ਪਾਈ। ਤੇ ਆਪਣਾ ਪਾਣੀ ਬਣ ਕੇ ਹੋ ਗਿਆ ਜੀ ਰੈਡੀ। ਇੱਧਰ ਆਪਣਾ ਪਾਣੀ ਤਿਆਰ ਹੋ ਗਿਆ ਤੇ ਆਪਾਂ ਨਾ ਇਹਦੇ ਵਿੱਚ ਇੱਕ ਕੌਲਾ ਬਰਫ਼ ਦਾ ਪਾ ਦਾਂਗੇ। ਇੰਨੇ ਜਿਹੜਾ ਪਾਣੀ ਆਪਣਾ ਇਹ ਠੰਡਾ ਹੋ ਜਾਊਗਾ। ਠੰਡਾ ਹੋਣ ਲਈ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਪਾਣੀ ਹੈਗਾ ਜੀ ਆਪਣਾ ਤਿਆਰ ਤੇ ਇੱਧਰ ਤੇਲ ਆਪਣਾ ਹੈਗਾ ਫੁੱਲ ਗਰਮ। ਤੇ ਇੱਧਰ ਬਣਾਵਾਂਗੇ ਹੁਣ ਆਪਾਂ ਗੋਲ ਗੱਪੇ, ਤਲ ਲਾਂਗੇ। ਹੱਥ ਨਾ ਬਰਫ਼ ਪਾਉਣ ਨਾਲ ਗਿੱਲੇ ਹੋ ਗਏ ਨੇ। ਲਓ ਜੀ, ਹੁਣ ਗੋਲ ਗੱਪੇ ਫੈਲਾ ਲਾਂਗੇ ਆਪਾਂ। ਬਰਫ਼ ਦਾ ਗੋਲਾ ਬਾਅਦ ਚ ਪਾ ਕੇ ਰੱਖਦੀ ਹਾਂ। ਮੈਂ ਘੱਟ ਕਰਤੇ ਨਾ ਤੇਲ, ਥੋੜਾ ਠੰਡਾ ਪੈ ਗਿਆ, ਬਸ ਹੁਣ ਹੋ ਜਾਊਗਾ ਇੱਕਦਮ। ਪਾਣੀ ਐਨ ਬਣਿਆ ਵਧੀਆ ਟੇਸਟੀ। ਤੇ ਤੁਸੀਂ ਜਿਹੜਾ ਮਸਾਲਾ ਹੈ ਨਾ ਥੋੜਾ ਵੱਧ ਪਾ ਲਿਓ, ਮੈਂ ਥੋੜਾ ਵਿੱਚ ਹੋਰ ਪਾਇਆ ਤੇ ਵੀਡੀਓ ਬਣਾਉਣੀ ਭੁੱਲ ਗਈ। ਬਾਕੀ ਸਮਾਨ ਤਾਂ ਆਪਾਂ ਨੂੰ ਹੋਰ ਪਾਉਣ ਦੀ ਲੋੜ ਪਈ ਨਹੀਂ, ਨਮਕ ਮਿਰਚ ਆਪਣਾ ਸਹੀ ਸੀਗਾ, ਬਸ ਮਸਾਲਾ ਹੀ ਪਾਇਆ ਥੋੜਾ ਜਿਹਾ ਆਪਾਂ ਨੇ ਹੋਰ। ਲਓ ਜੀ, ਐਦਾਂ ਕਰਕੇ ਆਪਾਂ ਨੇ ਆਪਣੇ ਸਾਰੇ ਗੋਲ ਗੱਪੇ ਜਿਹੜੇ ਫੈਲਾ ਫੈਲਾ ਕੇ ਰੱਖ ਲੈਣੇ। ਥੋੜ੍ਹੇ ਜਿਹੇ ਇਹਨਾਂ ਨੂੰ ਚੰਗੀ ਤਰ੍ਹਾਂ ਰਾੜ ਲਿਓ, ਨਹੀਂ ਤਾਂ ਥੋੜੇ ਕੱਚੇ ਜਿਹੇ ਰਹਿ ਜਾਣਗੇ। ਥੋੜੇ ਜਦੋਂ ਲਾਲੀ ਜਿਹੀ ਤੇ ਆ ਜਾਣਗੇ ਨਾ, ਉਦੋਂ ਕੱਢਣੇ ਆ ਇਹ। ਲਓ ਜੀ, ਗੋਲ ਗੱਪੇ ਤਿਆਰ ਨੇ। ਆਹ ਡੱਬੇ ਦੇ ਵਿੱਚ ਕੱਢ ਲਾਂਗੇ ਆਪਾਂ। ਏਦਾਂ ਹੀ ਸਾਰੇ ਗੋਲ ਗੱਪਿਆਂ ਨੂੰ ਫੈਲਾ ਫੈਲਾ ਕੇ। ਤੇ ਉਧਰ ਸਰਦਾਰ ਜੀ ਮੋਟਰ ਪਾਉਣ ਦੀ ਤਿਆਰੀ ਕਰ ਰਹੇ ਨੇ, ਅੱਜ ਆਪਣੇ ਮੋਟਰ ਵੀ ਪੈ ਜੂਗੀ। ਮੈਂ ਕਿਹਾ ਚਲੋ ਆਪਾਂ ਨਵੀਂ ਮੋਟਰ ਚੱਲੀ ਦੀ ਪਾਰਟੀ ਕਰ ਦਿੰਦੇ ਗੋਲ ਗੱਪੇ। ਨਾਲੇ ਬੱਚਿਆਂ ਨੇ ਰੌਲਾ ਪਾਇਆ ਹੋਇਆ ਸੀਗਾ ਸਾਨੂੰ ਕੁਛ ਚਟਪਟਾ ਜਿਹਾ ਬਣਾ ਕੇ ਦੋ ਗੋਲ ਗੱਪੇ ਖਿਲਾਓ।
ਖੇਲੋ ਇਹਨੇ ਵੀਰ ਜੀ ਕੋਲ ਖੇਡੋ। ਲੋ ਜੀ, ਇਹ ਪਾ ਦਾਂਗੇ ਆਪਾਂ ਇਹਦੇ ਵਿੱਚ ਬੂੰਦੀ। ਨਿਆਣੇ ਦੇਖੋ ਕੱਲੇ ਗੋਲ ਗੱਪੇ ਖਾਏ ਜਾ ਰਹੇ ਇਹਨਾਂ ਤੋਂ। ਹਾਂ, ਤੇ ਇੱਧਰ ਲਿਆ ਜੀ ਆਪਾਂ ਨੇ ਦਹੀਂ। ਆ ਦੇਖੋ, ਦਹੀਂ ਦੇ ਵਿੱਚ ਪਾ ਲਿਆ ਆਪਾਂ ਨੇ ਮਿੱਠਾ। ਕੁਛ ਗੋਲ ਗੱਪੇ ਬਣਾਵਾਂਗੇ ਆਪਾਂ ਦਹੀਂ ਵਾਲੇ। ਚੀਨੀ ਆਪਾਂ ਨੇ ਘੋਲ ਲਈ ਸੀਗੀ ਪਹਿਲਾਂ, ਹੁਣ ਬਾਅਦ ਚੋਂ ਹੋਰ ਦਹੀਂ ਪਾ ਲਿਆ ਇਹਦੇ ਵਿੱਚ। ਹਾਂ, ਪਾਣੀ ਤੂੰ ਬਿਨਾਂ ਪਾਣੀ ਤਾਂ ਨਹੀਂ ਖਾਂਦਾ? ਪਿੱਛੇ ਵੀ ਬਣਾ, ਬਿਨਾਂ ਪਾਣੀ ਤਾਂ ਨਹੀਂ ਖਾਂਦਾ ਤੂੰ? ਹੈ ਐਂ ਦੂੰਗੇ ਇਸ ਤੋਂ ਸੁੱਕੇ ਹੋ। ਕਿਉਂ ਰਹੀਏ? ਅਸੀਂ ਨਹੀਂ ਪਾਉਂਦੇ ਨਾ, ਅਸੀਂ ਨਹੀਂ ਪਾਉਂਦੇ। ਲੈ ਬਾਪੂ ਲੈ,
ਦੀਦੀ, ਤੁਸੀਂ ਖਿਲਾ ਦਿਓ ਇਹਨੂੰ।
ਪਾ ਦਿੰਦੇ ਆ ਪਾਣੀ। ਲੈ ਜਾ, ਚੱਲ ਉੱਤਰ।
ਗ੍ਰਾਂਸ਼, ਬੂਜੀ ਕੋਲ ਜਾਓ।
ਹਾਂ ਈਮਾ, ਹੁਣ ਕਿਆ ਪਾਣੀ ਪਾਵਾਂ ਮੈਂ? ਆ ਬਣਾ ਲਾ ਮਸਾਲਾ, ਫਿਰ ਉੱਥੇ ਬੈਠ ਕੇ ਖਿਲਾਉਂਗੀ ਸਾਰਿਆਂ ਨੂੰ। ਲੋ ਜੀ, ਇਹ ਲਏ ਆਪਣੇ ਆਲੂ ਤੇ ਛੋਲੇ, ਇਹਨਾਂ ਨੂੰ ਕਰ ਲਾਂਗੇ ਮਿਕਸ।
ਇਸਕੇ ਵਿੱਚ ਉਹ ਪਾ ਲੈਣਾ ਭਾਬੀ।
ਲੋ ਜੀ, ਇੱਧਰ ਆਪਾਂ ਨੇ ਲਏ ਆਲੂ ਤੇ ਛੋਲੇ ਤੇ ਇਹਨਾਂ ਦੇ ਵਿੱਚ ਪਾ ਦਾਂਗੇ ਆਪਾਂ ਇੰਨੇ ਕੁ ਥੋੜੇ ਜਿਹੇ ਕੁ ਪਿਆਜ਼,
ਸੁੱਕਾ ਨਾ ਖਾ ਖਾਣੇ।
ਕਾਲੀ ਮਿਰਚ,
ਜਾਂ ਪਾਣੀ ਲੈ ਕੇ ਆ ਪਾਣੀ।
ਨਮਕ ਚਿੱਟਾ। ਦੇ ਰੇ ਪੁੱਤ, ਦੇ ਰੇ। ਕਾਲਾ ਨਮਕ, ਥੋੜੀ ਜਿਹੀ ਪਾਵਾਂਗੇ ਲਾਲ ਮਿਰਚ। ਇਹ ਹੈਗਾ ਜੀ ਆਪਣਾ ਮਸਾਲਾ ਬਣਾਇਆ ਹੋਇਆ, ਥੋੜਾ ਜਿਹਾ ਪਾ ਦਾਂਗੇ ਇਹ।
ਪਾਪਾ।
ਤੇ ਵਿੱਚੇ ਪਾ ਦਾਂਗੇ ਜੀ ਆਪਾਂ ਇਹ ਗੋਲ ਗੱਪਿਆਂ ਵਾਲਾ ਮਸਾਲਾ ਥੋੜਾ ਜਿਹਾ। ਦੇ ਰੇ ਪੁੱਤ, ਦੇ ਰੇ, ਦੇ ਰੇ, ਦੇ ਰੇ। ਜਵਾਕਾਂ ਨੂੰ ਬੇਚੈਨੀ ਲੱਗੀ ਪਈ ਹੈ। ਲਓ ਜੀ, ਲਓ ਜੀ।
ਅਰੇ ਮੈਂ ਤਾਂ ਤਾਰ ਨਹੀਂ ਮੈਂ ਤਾਂ ਤਾਰ ਨਹੀਂ ਲਾ ਦੇ ਛੱਡ ਵੀ
ਲਓ ਜੀ, ਇਹ ਪਾਵਾਂਗੇ ਆਪਾਂ ਘਰ ਦੀ ਬਣਾਈ ਹੋਈ ਸੌਸ ਇਹਦੇ ਵਿੱਚ।
ਉਰੇ ਲਿਆ ਕੇ ਹਾਂ, ਮੈਂ ਤਾਂ ਸਵੇਰ ਦੀ ਉਹ ਠੀਕ ਹੈ।
ਤੇ ਹੁਣ ਕਰ ਲਾਂਗੇ ਇਹਨੂੰ ਮਿਕਸ ਸਾਰਾ।
ਰੱਖਣਾ ਤਾਂ ਉਰੀ ਹੈ, ਜਿੱਦਾਂ ਹੋਵੇ ਨਾ ਤਾਂ ਐ ਰੱਖਿਆ ਜਾਏ ਨਾ ਖੜ ਕੇ ਸੁਣਿਆ ਜਾਏਗਾ।
ਲਓ ਜੀ,
ਥੋੜੀ ਲੰਬੀ ਹੋਵੇ, ਸੁਣ ਵੀ ਰਹੇ ਬੰਦਾ ਕੁਰਸੀ ਤੇ ਬੈਠ ਕੇ।
ਗੋਲ ਗੱਪੇ ਆਪਣੇ ਤਿਆਰ ਨੇ।
ਹਾਂ।
ਤੂੰ ਮੈਨੂੰ ਮੀਟਰ ਗਿਣ ਕੇ ਦੱਸ ਦੇ, ਉਹਦਾ ਤਾਰਾਂ ਛਿੱਲੀਆਂ ਲੱਗ।
ਉਹ ਬਾਹਰ ਲੱਗੇ ਤੇ ਲੋਕ ਮੈਨੂੰ ਮੀਟਰ ਗਿਣ ਕੇ ਦੱਸ ਦੇ, ਮੈਂ ਮੀਟਰ ਹੀ ਆਵਾਂ।
ਲੋ ਰੋਕ ਲੈ ਸੁੰਦਰ।
ਲਿਆਓ ਗੋਲਗੱਪੇ ਲਿਆ।
ਕੀ ਲੈਣਾ ਹੈ?
ਉਹ ਪਾਣੀ ਤਾਂ ਹੈ ਨਹੀਂ, ਉਹ ਭਰ ਕੇ ਲਿਆ ਫਿਰ।
ਪੀ ਲਿਆ ਤਾਂ ਗੋਲਗੱਪਾ ਦੇ ਵੀ ਦਿਆ ਗਿਆ ਨਾ।
ਹੈ
ਕਬੂ ਚੱਪਲਾਂ ਕੱਢ ਕੇ ਆ, ਚੱਲ ਚੱਪਲ ਕੱਢ ਕੇ ਆ, ਪਰਾਂ ਪਰਾਂ ਪਰਾਂ।
ਚੱਲ ਵੇ ਉਧਰ। ਆ ਜਾਓ।
ਦਹੀਂ ਦੇ।
ਮੰਮੀ, ਮੇਰਾ ਫੋਨ ਤੇਰੇ ਵਾ।
चलो
क्या
ਦੇਖੀ, ਆਪਣੀ ਆਪਣੀ ਕੋਲੀਆਂ ਲੈ ਕੇ ਸਾਰੇ ਜਣੇ ਬੈਠ ਗਏ।
क्या बनाना
ਮੈਨੀ ਕੋਲੀ ਤਾਂ ਦੇ ਦੋ।
ਪਿੱਛੇ ਪਿੱਛੇ ਨੂੰ ਹੋ ਜਾ, ਪੈਰ ਬੈਠੂਗਾ ਗੋਲ ਗੱਪੇ ਵਾਲਾ
क्या बनाया तू?
ਮੈਨੂੰ ਪਲੇਟ ਚਾਹੀਦੀ ਹੈ ਵਾਲੀ।
ਭਾਈ।
क्या?
ਕੋਈ ਨਾ, ਕੋਈ ਨਾ, ਮੇਰੀ ਪਲੇਟ ਹੈ।
कोई नहीं।
कोई ना, कोई ना।
ਕੋਈ ਨਹੀਂ, ਪਲੇਟ ਮਾ ਨਹੀਂ ਕਰਨਾ।
क्या खाना तेरे पापा
ਹੈ
ਪਲੇਟ ਦੇ ਦੇ ਕੋਲੀ।
ने?
ਆ ਦੇਖੀ, ਆ ਦੇਖ, ਆ ਦੇਖ, ਜੱਸਾ ਪਲੇਟ ਵੀ ਲੈ ਕੇ ਬੈਠ ਗਿਆ, ਕੋਲੀ ਵੀ ਲੈ ਕੇ ਬੈਠ ਗਿਆ।
क्या खाना है?
ਮੈਂ ਕਿੱਥੇ ਬੈਠਾ? ਮੈਂ ਆ ਰਹੀ ਬੈਠਾ ਹਨਾ।
ਜੱਸੇ ਨੂੰ ਪਤਾ ਨਾ ਫਿਰ।
पूरा जा तू।
ਜੱਸਾ ਚੱਲ ਪਿੱਛੇ।
ਆਲੂ ਕਿੱਧਰ?
ਲਿਆ ਰਹੀ, ਸਾਰਾ ਕੁਝ ਲਿਆ ਰਹੀ।
ये क्या तेरे पापे ने क्या पाना? रे पाना, रे पाना।
ਗਲਾਸ ਵੀ ਦਵਾਂ ਇਹਨਾਂ ਨੂੰ ਕਹਿ ਲਾ।
ਦਹੀਂ ਵੀ ਲੱਗਦਾ। ਮੰਮਾ, ਦਹੀਂ ਵੀ ਲੈਣਾ ਹੈ।
ਸਾਰਾ ਕੁਝ ਦਊਂਗੀ, ਸਾਰਾ ਕੁਝ,
ਪੂਰੇ ਕੱਖ ਨਹੀਂ, ਆਲੂ ਬਾਬਾ ਕੇ।
ਸਾਰਾ ਕੁਝ ਦਊਂਗੀ। ਰੁਕ ਜਾ, ਮੈਨੂੰ ਸਮਾਨ ਇਕੱਠਾ ਕਰ ਲੈਣ ਦੋ ਪਹਿਲਾਂ।
ਕਿਸਕੀ ਭਾਸ਼ਾ?
ਪਾਈ ਆਹ ਖਾਣੀ ਆਹ ਵਧੀਆ ਲੱਗੂਗੀ, ਉਹ ਵਧੀਆ।
ਓਏ
ਦੇਖੀ, ਗੋਲ ਗੱਪਾ ਨੀਚੇ ਰੱਖੀ ਬੈਠਿਆ ਏ।
ਉਦਮ ਤੇਰਾ ਮਿੱਟੀ ਲੱਗ ਰਹੀ
ਭੈਣ, ਤੇਰੀ ਪਲੇਟ ਕਿੱਥੇ ਹੈ?
ਓਏ ਉਹ ਕੋਲੀ ਪਲੇਟ ਘਾਸ ਵਾਸਤੇ ਦੇ ਤੈਨੂੰ।
ਉਹ ਮੈਂ ਬਾਹਰ ਜਾ ਰਿਹਾ, ਮੈਨੂੰ ਗੋਲਗੱਪਾ ਚਾਹੀਦਾ।
मैं
ਦੇਖੀ ਲੱਛਣ ਇਹਨਾਂ ਦੇ।
ਉਦਮ ਇਹ ਸਭ ਨਹੀਂ ਖਾਣਾ।
ਮੰਮਾ, ਉਹ ਵਾਲੀ ਸੌਸ ਪਈ ਜਿਹੜੀ ਇਸ ਪਾਣੀ ਤੋਂ ਭਰ ਕੇ ਰੱਖਿਆ ਉਹ ਪਿੱਛੇ।
ਤਣੀ ਪਲੇਟ ਦੇ, ਆਹ ਥਾਲੀ ਫੜਾ ਦੇ ਮੈਨੂੰ।
ਮੈਨੂੰ ਅੱਗੇ ਆਣ ਦੇ।
ਮੈਂ ਤਾਂ ਆਪੇ ਚੱਕ ਲੈਣਾ।
तू ही तू तू भी बस।
ਲਓ ਸ਼ੈਫ ਸਾਹਿਬ, ਪਾਣੀ ਭਰ ਕੇ ਦੋ।
मुझे ना गोलगप्पे वाले बहन, मुझे ना बिना छोले दे दो।
ਲੈ ਜਾ ਉਧਰ ਸੌ
ਇਹਨੇ ਬਹਿਨਾ ਬਣਾਈ ਵੀ ਲੇਡੀ ਹੈ ਨਾ। ਆਹ ਦੋ ਗਲਾਸ।
दो
ਓ ਯਾਰ, ਇਹ ਇਸਨੇ ਨਹੀਂ ਪੱਕ ਦੇਣੇ।
ਸਪਿੰਦਰ ਰੋਕ ਕੇ ਦੋ ਮਿੰਟ। ਆਹ ਗਲਾਸ ਪਾ ਕੇ ਤਣੀ ਉਹਨਾਂ ਨੂੰ।
ਮੰਮਾ, ਦਹੀਂ ਵਾਲੇ ਦੇ ਉੱਪਰ ਪਹਿਲਾਂ ਛੋਲੇ, ਫਿਰ ਦਹੀਂ, ਫਿਰ ਸੌਸ।
अरे आराम से।
ਆਹ ਗੋਲ ਗੱਪੇ ਮੈਨੂੰ ਭਰ ਭਰ ਕੇ ਦੇ
ਉਹ ਖੜ ਜਾ,
मैनू दे दो पानी।
ਦਿਓ।
ਆ ਗਿਆ, ਆ ਗਿਆ। ਪਹਿਲਾਂ ਇਸ ਨੂੰ ਪਾਉ ਨਹੀਂ।
ਗੋਲ ਗੱਪੇ ਵਾਲੇ ਭਾਈ ਠੰਡੇ ਐ।
ਲੈ, ਇਹ ਤੇਰਾ ਆ ਗਿਆ ਪਾਣੀ।
पहले मैनू दे दो।
ਮੇਰਾ ਪਾਣੀ ਫੜੇ ਪਰੇ।
ਤੂੰ ਵੀ ਪਾਣੀ ਪੀ ਪਹਿਲਾਂ।
ਇਹਨੇ ਇੰਨਾ ਪਾਣੀ ਨਹੀਂ ਪੀਣਾ ਹੈਗਾ।
रखा है।
ਬਸ ਕਰ ਮੇਰਾ।
ਖੜ ਜਾ, ਖੜ ਜਾ।
ਐ ਕਰੋ, ਤੁਸੀਂ ਵਿੱਚੇ ਲਈ ਪੀ ਜਾਇਓ ਇਹਨਾਂ ਦੇ ਦੋਨਾਂ ਦੇ।
ਮੰਮਾ, ਥੋੜਾ ਪਾਣੀ।
पहले मैनू दे दो।
ਉਹ ਤੈਨੂੰ ਵੀ ਦੇ ਦੇ ਯਾਰ, ਇਹਨੂੰ ਵੀ ਦਊ, ਤੈਨੂੰ ਫੇਰ ਨਹੀਂ ਦਿਆ।
गोलगप्पा मम्मा जी। Thank you.
ਤੂੰ ਪਾਣੀ ਫੜ।
ਤੂੰ ਕੋਲੀਆਂ ਪਾਣੀ ਪੀ, ਗੋਲ ਗੱਪੇ ਚੱਕ ਲੈ।
मिठा पानी है ना बड़ी मम्मा।
ਚਲਾ
ਸ਼ੈਫ ਸਾਹਿਬ, ਦਹੀਂ ਵਾਲਾ।
ਹਾਂਜੀ,
ਰੱਬਾ ਰੱਖ ਲਓ, ਉਰੇ ਚੱਕ ਚੱਕ ਕੇ ਦੇਂਗੇ।
गोलगप्पे।
ਦਊਂਗੇ ਗੋਲ ਗੱਪੇ, ਫੜ ਦੋ।
ਪਹਿਲਾਂ ਪਾਣੀ ਪੀ ਲੈ ਬੱਚਾ।
पानी पी के
ਲੋ ਜੀ, ਇਹ ਬਣਾ ਰਹੇ ਆਪਾਂ ਦਹੀਂ ਵਾਲੇ।
ਦਹੀਂ ਭਰ
मैं पानी
ਉੱਪਰ ਤੱਕ ਭਰਿਆ ਹੋਇਆ ਹੋਵੇ ਦਹੀਂ ਵਾਲਾ।
ਮਿੱਠਾ ਪਾਣੀ ਹੈ।
ਇੰਨੀ ਇੰਨੀ ਸੌਸ।
ਵਿੱਚ ਪਾਤੀ ਪਹਿਲਾਂ
ਉਹ ਇੱਧਰ ਵੀ ਦੇ ਦੋ।
ਦੇ ਰਹੇ
इधर भी दे दो।
ਹਾਂ।
ਥਮੇ ਕਿਹੜਾ ਲੈਣਾ?
ਦਹੀਂ ਵਾਲਾ ਖਾਂਦੇ ਨੇ ਹੁਣ ਤਾਂ ਸਾਰੇ।
ਮਿੱਠਾ ਦੇ ਦੋ ਇਹਨਾਂ ਨੂੰ। ਉਹ ਕੋਲੀ ਚੱਕ ਲਓ, ਕੋਲੀ ਕੋਲੀ ਕੋਲੀ।
ਇਸ ਨੂੰ ਦੇ।
ਇਹਨੇ ਤਾਂ ਸਿੰਪਲ ਲੈਣਾ, ਸਿੰਪਲ ਪਾਣੀ ਵਾਲਾ ਨਹੀਂ।
ਮੈਨੂੰ ਨਹੀਂ ਮਿਲਿਆ।
ਉਦੋਂ ਮੈਂ ਇੱਕ ਮਿੰਟ ਮੇਰਾ ਪਾਣੀ ਤਾਂ ਡੁੱਲਣ ਦੇ।
ਮੈਨੂੰ ਤਾਂ ਨਹੀਂ ਮਿਲਿਆ।
ਤੇ ਪਾਣੀ ਪੀਣਾ ਪਿਆ ਹੈ। ਇਹ ਪਾਣੀ ਨਹੀਂ ਪੀਣਾ ਹੈ।
ਹੈ ਹੈ
ਜਿਹਨੂੰ ਮਿਰਚ ਹੋਵੇ ਇਸਕੀ ਨਾ ਦਹੀਂ ਵਾਲਾ ਮਿੱਠਾ ਹੈ, ਉਹ ਦੇ ਦੇ।
ਲੈ ਦਹੀਂ ਵਾਲਾ ਦੇ ਦਵਾਂ,
ਹਾਂ, ਦਹੀਂ ਵਾਲੇ ਦੇ ਮੈਨੂੰ ਸਾਰੇ।
ਪਰ ਨਹੀਂ ਉਹਦੇ ਵਿੱਚ ਮੈਂ ਉਹ ਪਾ ਤੇ। ਇੱਕ ਮਿੰਟ ਤਾਂ ਨਹੀਂ, ਤੈਨੂੰ ਬਿਨਾਂ ਉੱਤੇ ਦਵਾਂਗੀ। ਕਬੂ ਨੂੰ, ਕਬੂ ਨੇ ਕਿਹੜਾ ਲੈਣਾ?
ਦਹੀਂ ਵਾਲਾ।
ਆਪਣੇ ਥਮੀ ਨੂੰ ਪਾ ਦੇ।
ਦਹੀਂ ਵਾਲਾ।
ਕਿਹੜਾ ਨਾ ਨਹੀਂ ਤੂੰ?
ਮਮਾ, ਦਹੀਂ ਵਾਲਾ ਉਹ ਵੀ ਪਾਣਾ, ਕਿਆ ਕਹਿੰਦੇ ਆ ਆਪਣਾ ਆਹ।
ਹੈਂ? ਪਾਣੀ ਵਾਲਾ।
ਮਿੱਠਾ ਕਰਾਇਆ ਹੋਇਆ ਚੀਨੀ।
ਹੁਣ ਮੈਂ ਖਾ ਲਿਆ, ਫਿਰ ਆ ਵੀ ਪਾਵਾਂ।
ਐਂ ਕਰਕੇ ਖਾ ਲੈ,
ਨਾ, ਐਂ ਐਂ ਖਾ।
ਸਵਾਦ ਲੱਗਿਆ ਦਹੀਂ ਵਾਲਾ।
ਬਾਹਰ ਤਾਂ ਹਲਕੂ ਲਹੂ ਨਹੀਂ ਕਰਿਆ।
ਕੁਛ ਨਹੀਂ, ਖਾ ਲੈ, ਖਾ ਲੈ।
ਕਬੂਤਰ ਦੇ ਦੇ।
ਉਹ ਕੋਲੀ ਨਾਲ ਲਾਓ, ਹੇਠ ਗਿਰ ਜੂਗਾ।
ਮੰਮਾ, ਪਾਣੀ ਵਾਲਾ, ਪਾਣੀ ਵਾਲਾ।
ਥਣੀ ਦਾ ਗੋਲ ਗੱਪਾ ਚੱਕ ਲਿਆ।
ਬਸ ਅਗਾਸ ਨਹੀਂ ਕਰ ਲੈ। ਮੰਮਾ, ਪਾਣੀ ਵਾਲਾ ਦੇ। ਥੋੜਾ ਜਿਹਾ ਪਾਣੀ ਵਾਲਾ।
ਉਹਦੇ ਪਾਣੀ ਵੀ ਠੀਕ ਹੈ,
ਹੂੰ।
ਪਰੀ ਨੂੰ ਤਾਂ ਸਾਈਡ ਕਰੋ।
ਪਾ ਤਾਂ ਦੇ।
ਇਹ ਦਹੀਂ ਵਾਲਾ ਬਣਾ ਦੇ ਫਿਰ ਹੈ ਪਾਣੀ ਵਾਲਾ।
ਲਿਆਓ ਵੀ।
Thank you. ਇਹ ਦੋ ਖਾ ਰਹੇ ਆ, ਬੋਲਿਓ ਨਹੀਂ ਕੁਛ।
ਉਹ ਲੈ ਯਾਰ, ਮੈਂ ਕਰਦਾ।
ਟੇਸਟੀ।
ਉਹ ਮੈਂ ਨਹੀਂ ਮੈਂ ਬੋਲ ਰਿਹਾ।
ਲੈ ਹੱਥ ਕਰ, ਤੇਰਾ ਹੱਥ ਸੋਹਣਾ ਹੈ।
ਇਹਨਾਂ ਨੂੰ ਖਾਣੇ ਤੱਕ ਮਤਲਬ ਹੈ ਵੀ ਮੈਂ ਗੋਲ ਗੱਪੇ ਖਾਣੇ ਆ। ਪਾਣੀ ਹੈਗਾ ਤਾਂ ਦੇ ਦੋ।
ਮੈਨੂੰ ਵੀ ਦੇ ਦੋ।
ਪਰੀ ਨੂੰ ਵੀ ਦੇ ਦੋ ਬਈ।
ਹੈਂ? ਇਹ ਇਹ ਰੱਖ ਦੇ ਲੈ।
ਪਾਣੀ ਪੁੱਤ। ਅੱਛਾ, ਇਹਨੂੰ ਪਾ ਕੇ ਦੇਵਾਂ।
ਉਰੇ ਰੱਖ ਦੇ।
ਉਹ ਕੋਲੀ ਦਾ ਪਾਣੀ ਲਈ ਬੈਠੀ ਹੈ।
ਮਮਾ ਜੀ, ਇੱਕ ਗੋਲਗੱਪਾ ਪਲੀਜ਼।
ਇਸ ਨੂੰ ਘੁਮਾ ਦੇ। ਮੈਨੂੰ ਉਹ ਫਿਰ ਅੰਦਰ ਸਮਾਨ
ਇੱਕ ਦਹੀਂ ਵਾਲਾ ਬਣਾ ਦੋ।
ਲੋ ਜੀ, ਆਪਾਂ ਦਹੀਂ ਵਾਲਾ ਗੋਲਗੱਪਾ ਬਣਾ ਰਹੇ ਹਾਂ। ਦੇਖੋ, ਪਹਿਲਾਂ ਸੌਸ ਪਾਈ,
ਉਧਰ
ਆ ਜਾ।
ਕੋਲੇ ਪੁੱਤ।
ਮਿੱਠੀ ਦਹੀਂ ਪਾਈ
ਬੋਲ ਦੇ ਤੂੰ।
ਆ ਜਾ ਤੂੰ ਤੂੰ ਆ ਜਾ ਪੁੱਤ।
ਤੇ ਉੱਪਰੋਂ ਫੇਰ ਸੌਸ ਪਾਈ।
ਇਹ ਤਾਂ ਦਾਦੀ ਆ ਕੇ ਤਾਂ ਬੋਲਦੇ।
ਮਸਾਲਾ।
ਥੋੜੀ ਬਾਹਰ ਆ ਜਾ।
ਨਹੀਂ, ਸਾਰਾ ਕੁਝ ਹੈ ਵਿੱਚ ਪਾਇਆ ਵਾ ਮਸਾਲਾ।
ਇਹ ਤਾਂ ਨਹੀਂ ਬੋਲਦੇ ਨੇ ਕਹਿੰਦੇ। ਉਹਦਾ ਬੰਦ ਹੋ।
ਉਹ ਕੁੜੀ ਦੇ ਦੇ ਗੋਲ ਗੱਪੇ ਦੇ ਦੋ।
ਮੋੜੇ ਕੋਲ ਵੀਡੀਓ ਰੋਕ ਬਣਾ।
ਦੇਖ ਲਿਆ ਨਾ।
ਖਾ ਲੈ।
ਮੈਂ ਤਾਂ ਵੀਡੀਓ ਬਣਾ।
ਮੰਮੀ ਨੇ ਤਾਂ ਖਾ ਲਏ।
ਮੇਰੀ ਮੇਰੀ ਹੈ।
ਮੰਮੀ, ਮੰਮੀ ਰਿਐਕਸ਼ਨ ਦੱਸੋ।
ਮੇਰੀ ਤਾਂ ਨਹੀਂ ਕਰਦਾ।
ਮੰਮੀ ਕਹਿੰਦੀ ਬਸ।
ਲਾ ਦੇ ਤੂੰ। ਪਿੱਛੇ ਦਾ ਕੋਈ ਨਹੀਂ ਕਰਦਾ।
ਐਂ ਦੱਸੋ, ਦਹੀਂ ਵਾਲੇ ਖਾਣੇ ਆ ਕਿ ਪਾਣੀ ਵਾਲੇ ਖਾਣੇ ਆ?
ਉਹ ਤਾਂ ਮੈਂ ਆਪਣੇ ਪਰ
ਵਧੀਆ।
ਉਧਰ ਮੈਂ ਤਾਂ ਦਹੀਂ ਵਾਲੇ ਖਾਣੇ ਆ।
ਮੰਮੀ ਕਹਿੰਦੇ ਵਧੀਆ।
ਸੌਸ ਵਾਲੇ ਖਾਣੇ ਨਾ।
ਚੱਲ
ਮੇਰੇ
ਮੇਰੇ ਥੋੜਾ ਪਤਾ ਲੈਣਾ ਕੁਝ ਨਹੀਂ ਕਰਨਾ।
ਉਹ ਹੁਣ ਗੋਲ ਗੱਪੇ ਦੇ ਦੋ।
ਤੇਰੇ ਪਾਪੇ ਦੇ ਪਿੰਦਰ ਹੋਰ ਦੇ ਮਾਈ।
ਪਤਾ ਹੈ ਇਹਦਾ ਕੰਮ ਨਹੀਂ
ਲੈ ਲੈ, ਕਿਹੜੇ ਦਹੀਂ ਵਾਲੇ ਲੈਣੇ ਕਿ ਪਾਣੀ ਵਾਲੇ?
ਦਹੀਂ ਵਾਲੇ।
ਨਹੀਂ ਪਾਪਾ ਨੇ ਤਾਂ ਇਹੀ ਲੈਣੇ ਆ।
ਕਿਹੜੇ ਪਾਣੀ ਵਾਲੇ? ਆਹ ਕੋਲੀ ਦੇ ਦੋ। ਲੋ ਨੇ ਆ ਕਬੂ ਗੁਰਾਂਸ਼, ਇੱਧਰ ਆ ਲੋ। ਤਨੀ ਤੂੰ ਉੱਪਰ ਬਹਿ ਜਾ, ਉੱਥੇ ਪਿੱਛੇ ਨੂੰ ਗਿਆ।
ਸੁੱਕਾ ਦੋ।
ਸੁੱਕ ਲੈਣੇ।
ਨਾ, ਬਸ ਸੁੱਕਾ ਦੇ ਦੋ ਪਾਣੀ।
ਮੇਰੇ ਤੇ ਜਿਹੜਾ
ਪੀਸ ਕੇ ਵਿੱਚ ਕੱਢ ਦੂੰਗੀ ਕੋਲੀ।
ਤੈਨੂੰ ਡਿਲੀਟ ਕਰਨੀ ਪੈਣੀ ਹੈ, ਮੈਂ ਤਾਂ ਨਹੀਂ
ਦਹੀਂ ਵਾਲਾ ਲੈਣਾ ਪਾਪਾ? ਮਿੱਠਾ।
ਬਸ ਇੱਕ ਦੇ ਦੋ ਦਹੀਂ ਵਾਲਾ ਬਸ।
ਬਣਾ।
ਇੱਕ ਉਹ ਜਿਹਨਾਂ ਨੇ ਫੋਨ ਤਾਂ ਮੈਨੂੰ ਪਤਾ ਲੱਗੀ ਕਿ ਟਾਈਫਾਇਡ ਭਿੰਦੇ ਨੇ, ਭਿੰਦੇ ਨੂੰ ਪੁੱਛੀ, ਠੀਕ ਹੈ।
ਮੰਮਾ ਜੀ ਤੋੜ ਕੇ ਦਿਓ।
ਚਲੋ ਕੋ
ਪਾਣੀ ਕਿਸੇ ਨੇ ਨਹੀਂ ਲੈਣਾ ਹੈਗਾ।
ਪਿੰਦਰ ਨੂੰ
ਉਹ ਬਸ ਪੁੱਤ।
ਪਾਣੀ ਵਾਲੇ ਕੋਈ ਨਹੀਂ ਖਾ ਰਿਹਾ, ਸਾਰੇ ਦਹੀਂ ਵਾਲੇ ਖਾ ਰਹੇ ਨੇ।
ਪਿੰਦਰ ਗਿਆ ਵਾ।
ਛੋਟਾ ਹੱਥ ਦਾ।
ਪੱਕਾ ਕੋ।
ਤੋੜ ਕੇ ਦੇ ਦੋ।
ਲੋ ਜੀ, ਗੋਲ ਗੱਪੇ ਤਾਂ ਖਾ ਲਏ ਆਪਾਂ ਨੇ ਸਾਰਿਆਂ ਨੇ, ਬੜਾ ਇੰਜੋਏ ਕਰਿਆ ਤੇ ਕਣਕ ਧੋ ਕੇ ਸੁੱਕਣੀ ਪਾਈ ਹੋਈ ਸੀਗੀ, ਇਕੱਠੀ ਕਰਤੀ। ਬਹੁਤ ਜ਼ਿਆਦਾ ਉਹ ਹੋ ਗਈ ਗਰਮੀ ਜੀ, ਇੱਕਦਮ ਜੀ ਚੜ ਗਈ ਹਨਾ, ਗਰਮੈਸ਼ ਜੀ ਹੋ ਰਹੀ ਹੈ। ਹੁਣ ਬਾਹਰ ਥੋੜਾ ਠੰਡਾ ਮੌਸਮ ਹੋ ਗਿਆ। ਤੇ ਮੋਟਰ ਮੇਰੇ ਸਰਦਾਰ ਜੀ ਨੇ ਲਿਆਂਦੀ, ਲਿਆਣ ਕੇ ਥੋੜੀ ਜਿਹੀ ਇਕੱਠੀ ਕਰਕੇ ਆਹ ਰੱਖ ਦੀ, ਦੇਖ ਲਓ ਆਹ ਪਈ ਹੈ। ਮੋਟਰ ਹਜੇ ਪਈ ਨਹੀਂ, ਪਾਲਟੀ ਆਪਾਂ ਨੇ ਪਹਿਲਾਂ ਕਰ ਲਈ। ਇੱਧਰ ਦੇਖੀਏ ਜਾ ਕੇ, ਮੈਨੂੰ ਲੱਗਦਾ ਖੇਤ ਪਾ ਰਹੇ ਨੇ। ਓਹ, ਬਹੁਤ ਗਰਮੀ ਹੋਈ ਪਈ ਹੈ, ਪਰ ਦਹੀਂ ਵਾਲੇ ਗੋਲਗੱਪੇ ਇੱਕਦਮ ਮਸਤ, ਬਹੁਤ ਜ਼ਿਆਦਾ ਟੇਸਟੀ ਸੀਗੇ ਦਹੀਂ ਵਾਲੇ ਗੋਲਗੱਪੇ। ਵੈਸੇ ਪਾਣੀ ਵਾਲੇ ਵੀ ਟੇਸਟੀ ਸੀਗੇ, ਪਰ ਦਹੀਂ ਵਾਲੇ ਸਾਨੂੰ ਜ਼ਿਆਦਾ ਟੇਸਟੀ ਲੱਗੇ ਸਾਰਿਆਂ ਨੂੰ। ਲੋ ਜੀ, ਕੁੱਪ ਰੱਖੇ ਹੋਏ ਨੇ ਆਪਣੇ ਹਨਾ, ਤੁਹਾਨੂੰ ਕੁੱਪ ਦਾ ਪਹਿਲਾਂ ਵੀ ਦਿਖਾ ਲਏ। ਆਜੋ ਚੱਲੀਏ ਆਪਾਂ ਇੱਧਰ, ਸਰਦਾਰ ਜੀ ਖੇਤ ਬਾਹਰੇ ਸੀਗੇ, ਦੇਖੀਏ। ਪੌੜੀਆਂ ਤਾਂ ਉਰੀ ਖੜਾਈਆਂ ਪਈਆਂ, ਸ਼ਿਕਾਰੀ ਵੀ ਉਰੀ ਬੈਠੇ ਐ। ਕਿੱਧਰ? ਲੋ ਜੀ, ਆਹ ਬਰਸੀਨ ਵਾਲਾ ਖੇਤ ਵੀ ਬਾਹ ਹੋ ਗਿਆ ਆਪਣਾ। ਆਹ ਇਹਨੂੰ ਮੋਟੀ ਡੋਲ ਪਾ ਦਿਓ। ਔਲੇ ਤੁਹਾਨੂੰ ਦਿਖਾਇਆ ਸੀਗਾ, ਝੋਟੇ ਨੇ ਤੋੜਤੇ ਆਪਣਾ ਸਾਰਾ ਕੁਝ ਨਹੀਂ ਛੱਡਿਆ ਹੈਗਾ ਔਲੇ ਦੇ ਤਾਂ ਵਿਚਾਰੇ ਦੇ। ਲੋ ਜੀ, ਇੱਧਰ ਖੇਤ ਬਾਹ ਹੋ ਗਿਆ, ਬਾਹਰ ਨੇ ਸਰਦਾਰ ਜੀ ਹੁਣ ਗੋਲ ਗੱਪੇ ਖਾ ਕੇ, ਤੇ ਉੱਧਰ ਆਪਣੀ ਚਰੀ ਜੰਮ ਗਈ। ਆ ਦੇਖੋ, ਇੱਥੇ ਵੀ ਚੇਰੀ ਉਹ ਬੀਜ ਦੇਣੀ। ਲੋ ਜੀ, ਆਪਾਂ ਚੱਲੀਏ ਹੁਣ, ਕਰਕੇ ਆਈਏ ਆਪਾਂ ਸੈਰ। ਹਾਏ ਰੱਬਾ, ਸਵੇਰ ਦੇ ਤਾਂ ਅੰਦਰ ਬੜੇ ਬੈਠੇ ਆ। ਹੈਂ, ਮੈਂ ਤਾਂ ਉਰੇ ਨੂੰ ਆਈ ਉਹ ਦੇਖਣ, ਖੇਤ ਬਾਹ ਲਿਆ। ਮੈਂ ਕਿਹਾ ਦੀਦੀ ਬੁਲਾ ਲੈਣੀ ਦੀ।
ਕਿਹਾ ਮੈਂ ਦੀਦੀ ਨੂੰ ਆ ਜਾ।
ਹਾਂ, ਕਹਿੰਦੇ ਹੁਣ ਗੋਲ ਗੱਪੇ ਖਾ ਕੇ ਹਜਮ ਕਰ ਲਈਏ, ਘੁੰਮ ਲਈਏ ਹੁਣ। ਲੋ ਜੀ, ਹੁਣ ਚੱਲੀਏ ਆਪਾਂ ਘੁੰਮੀ ਘੁੰਮੀ ਕਰਨਾ। ਗੁਰਾਂਸ਼ ਨੇ ਕਿੰਨੇ ਗੋਲ ਗੱਪੇ ਖਾਏ ਤੇ?
ਮੈਂ ਤੇ ਮੈਂ ਤੇ
ਹੈ,
ਕਿੰਨੇ ਖਾਏ ਤੇ?
ਕਿੰਨੇ ਖਾਏ ਤੇ? ਤੂੰ ਪੈਸੇ ਤਾਂ ਦੇ ਨਹੀਂ ਮੈਨੂੰ ਗੋਲ ਗੱਪਿਆਂ ਦੇ। ਕਿੰਨੀਆਂ ਪਲੇਟਾਂ ਖਾਈਆਂ ਹੈ?
ਮੈਂ ਤਾਂ ਲੈਣੀ।
ਮੇਰੇ ਕੋਲ ਹੈ ਨਹੀਂ।
ਪੈਸੇ ਦੇ ਪੈਸੇ।
ਮੈਂ ਦੋ ਲੈਣੀ।
ਕਿਉਂ ਤੇਰੇ ਪਾਪਾ ਨੇ ਪੈਸੇ ਨਹੀਂ ਦੇ ਤੈਨੂੰ? ਦਾਦੀ ਨੇ ਵੀ ਦੇ, ਮੰਮਾ ਨੇ ਵੀ ਦੇ।
ਜੀ ਪਾ
ਮੈਂ ਦੇ ਦੇ ਦੇ।
ਕਿਆ
ਮੈਂ ਦੇ ਨਹੀਂ ਦੇ ਦੇ।
ਕਿਆ ਕਹਿ ਰਿਹਾ?
ਕਿਆ?
ਨਹੀਂ ਦੇ।
ਹੈ,
ਮੈਂ ਦੇ ਨਹੀਂ ਦੇ।
ਪੈਸੇ ਨਹੀਂ ਦੇ।
ਪੈਸੇ ਨਹੀਂ ਦੇ? ਫਿਰ ਕੱਲ ਤੇ ਗੋਲ ਗੱਪੇ ਖਿਲਾਉਣੇ ਬੰਦ, ਠੀਕ ਹੈ? ਨਾ ਪਾਣੀ ਪਾ ਕੇ ਦੇਣਾ, ਨਾ ਦਹੀਂ ਪਾ ਕੇ ਦੇਣਾ ਗੋਲ ਗੱਪਿਆਂ ਨੂੰ, ਠੀਕ ਹੈ?
ਠੀਕ ਹੈ।
ਬਾਬਾ ਨਾ।